ਮੈਨੂੰ ਪਹਿਲਾਂ ਪਤਾ ਸੀਗਾ ਵੀ ਜੋ ਕੁਝ ਇਹਨਾਂ ਨੇ ਮੇਰੇ ਤੇ ਪਹਿਲਾਂ ਕਰ ਦੇਣਾ, ਉਹ ਹੁਣ ਵੀ ਇਹਨਾਂ ਨੇ ਕਰਨਾ। ਇਸ ਕਰਕੇ ਮੈਨੂੰ ਪਤਾ ਸੀਗਾ ਇਹਨਾਂ ਨੇ ਕੋਈ ਨਾ ਕੋਈ ਚਿੱਠਾ ਨਵਾਂ ਕੱਢਣਾ ਹੀ ਹੁੰਦਾ। ਮੇਰਾ ਬੰਦਾ 1 ਮਹੀਨਾ ਹੋ ਗਿਆ ਜੇਲ੍ਹ ਦੇ ਵਿੱਚ ਬੈਠੇ ਨੂੰ।
ਲੋ ਜੀ, ਇਸ ਵੇਲੇ ਦੀ ਵੱਡੀ ਖਬਰ ਭਾਨਾ ਸਿੱਧੂ ਨੂੰ ਲੈ ਕੇ ਆ ਰਹੀ ਹੈ। ਯੂਰਪ ਗਏ ਭਾਨਾ ਸਿੱਧੂ ਨੂੰ ਮੁੜਦੇ ਹੀ ਇੱਕ ਵਾਰ ਫੇਰ ਸਰਕਾਰ ਨੇ ਉਸ ਦੇ ਉੱਤੇ ਸ਼ਿਕੰਜਾ ਕੱਸ ਲਿਆ। ਭਾਨਾ ਸਿੱਧੂ ਦਾ ਪਾਸਪੋਰਟ ਜ਼ਬਤ ਕਰ ਲਿਆ ਗਿਆ, ਯਾਨੀ ਕਿ ਭਵਿੱਖ ਦੇ ਵਿੱਚ ਹੁਣ ਵਿਦੇਸ਼ ਜਾਣਾ ਭਾਨਾ ਸਿੱਧੂ ਵਾਸਤੇ ਸੌਖਾ ਨਹੀਂ ਹੋਏਗਾ। ਜਿਉਂ ਹੀ ਭਾਨਾ ਸਿੱਧੂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਏਅਰਪੋਰਟ ਦੇ ਉੱਤੇ ਪਹੁੰਚਿਆ ਤੇ ਉਸ ਨੂੰ ਰੋਕ ਲਿਆ ਗਿਆ। ਭਾਨਾ ਸਿੱਧੂ ਨੇ ਲਾਈਵ ਹੋ ਕੇ ਜਾਣਕਾਰੀ ਦਿੱਤੀ ਹੈ ਕਿ ਉਸ ਦੀ ਗ੍ਰਿਫਤਾਰੀ ਪਾਉਣ ਦੀ ਤਾਕ 'ਚ ਸੀਗੇ, ਪਰ ਫੇਰ ਵੀ ਉਹਨਾਂ ਦੇ ਕੋਲ ਕਾਗਜ਼ ਪੱਤਰ ਪੂਰੇ ਮਜ਼ਬੂਤ ਸੀ, ਇਸ ਕਰਕੇ ਗ੍ਰਿਫਤਾਰੀ ਤਾਂ ਨਹੀਂ ਪਈ, ਪਰ ਉਹਨਾਂ ਦਾ ਪਾਸਪੋਰਟ ਜ਼ਬਤ ਕਰ ਲਿਆ ਗਿਆ। ਉਹਨਾਂ ਨੇ ਇੱਕ ਵਾਰ ਫੇਰ ਸਰਕਾਰ ਤੇ ਨਿਸ਼ਾਨਾ ਸਾਧਿਆ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਉਹਨਾਂ ਦੇ ਨਾਲ ਜੋ ਧੱਕਾ ਹੋ ਰਿਹਾ ਹੈ ਉਹ ਸਾਫ਼ ਦਿਖਾਈ ਦੇ ਰਿਹਾ। ਭਾਨਾ ਸਿੱਧੂ ਨੇ ਸਿੱਧੇ ਤੌਰ ਤੇ ਕਿਹਾ ਕਿ ਜੇ ਫੜਨਾ ਹੀ ਸੀ ਤੇ ਮੈਨੂੰ ਭਾਵੇਂ ਫੜ ਵੀ ਲੈਂਦੇ, ਮੈਨੂੰ ਕੋਈ ਫਰਕ ਨਹੀਂ ਸੀ। ਕੀ ਕੁਝ ਕਹਿ ਗਏ ਭਾਨਾ ਸਿੱਧੂ, ਤੁਸੀਂ ਆਪ ਹੀ ਦੇਖ ਲਵੋ।
ਮੈਨੂੰ ਪਹਿਲਾਂ ਪਤਾ ਸੀਗਾ ਵੀ ਜੋ ਕੁਝ ਇਹਨਾਂ ਨੇ ਮੇਰੇ ਤੇ ਪਹਿਲਾਂ ਕਰ ਦੇਣਾ, ਉਹ ਹੁਣ ਵੀ ਇਹਨਾਂ ਨੇ ਕਰਨਾ। ਇਸ ਕਰਕੇ ਮੈਨੂੰ ਪਤਾ ਸੀਗਾ ਇਹਨਾਂ ਨੇ ਕੋਈ ਨਾ ਕੋਈ ਚਿੱਠਾ ਨਵਾਂ ਕੱਢਣਾ ਹੀ ਹੁੰਦਾ। ਮੇਰਾ ਬੰਦਾ 1 ਮਹੀਨਾ ਹੋ ਗਿਆ ਜੇਲ੍ਹ ਦੇ ਵਿੱਚ ਬੈਠੇ ਨੂੰ। 1 ਮਹੀਨਾ ਜੇਲ੍ਹ ਦੇ ਵਿੱਚ ਬੈਠੇ ਹੋਣ ਤੋਂ ਬਾਅਦ ਮੈਨੂੰ ਪਹਿਲਾਂ ਦਿੱਲੀ ਰੋਕਿਆ ਗਿਆ। ਦਿੱਲੀ ਰੋਕਣ ਤੋਂ ਬਾਅਦ ਹੁਣ ਇਸ ਤੋਂ ਬਾਅਦ ਕੀ ਹੋਇਆ, ਇੱਥੇ ਲੰਮਾ ਸਮਾਂ ਹਰਾਸਮੈਂਟ ਕਰਨ ਤੋਂ ਬਾਅਦ ਮੈਂ ਆਪਣੇ ਵਕੀਲਾਂ ਨਾਲ ਗੱਲ ਕਰਾਉਣ ਤੋਂ ਬਾਅਦ ਸਾਰਾ ਕੁਝ, ਕਿਉਂਕਿ ਮੈਂ ਸਾਰੇ ਜਦੋਂ ਪਹਿਲਾਂ ਮੈਂ ਗਿਆ, ਸਾਰੇ ਕੋਰਟਾਂ ਤੋਂ ਪਰਮਿਸ਼ਨਾਂ ਲੈ ਕੇ ਗਿਆ ਹੋਇਆ ਬਾਹਰ। ਇਹ ਮੇਰੇ ਕੋਲ ਸਾਰੇ ਆਰਡਰ ਸੀ, ਆਰਡਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਮੈਂ ਜ਼ਮਾਨਤਾਂ ਭਰਾ ਕੇ ਗਿਆ। ਪਰ ਹੁਣ ਫਿਰ ਇਹਨਾਂ ਨੇ ਜਿਹੜੀ ਹਰਕਤ ਕੀ ਕੀਤੀ ਆ, ਇਹ ਮੇਰੀ ਇੱਥੇ ਅਰੈਸਟ ਵੀ ਪਾਉਣਾ ਚਾਹੁੰਦੇ ਸੀਗੇ ਵੀ ਇਹਦੀ ਅਰੈਸਟ ਪਾ ਕੇ ਇਹਨੂੰ ਚੱਕੀਏ। ਜਦੋਂ ਮੈਂ ਸਾਰਾ ਕੁਝ ਦਿਖਾਇਆ, ਦਿਖਾਉਣ ਤੋਂ ਬਾਅਦ ਹੁਣ ਮੇਰਾ ਇਹਨਾਂ ਨੇ ਪਾਸਪੋਰਟ ਜਿਹੜਾ ਜਮ੍ਹਾਂ ਕਰਕੇ ਰੱਖ ਲਿਆ। ਇਸ ਕਰਕੇ ਜਿਹੜੀਆਂ ਇਹ ਹਰਕਤਾਂ ਨੇਗੀਆਂ, ਮੈਂ ਮਾੜਾ ਕੀ ਕੀਤਾ, ਮੈਨੂੰ ਤਾਂ ਇਸ ਚੀਜ਼ ਦੀ ਸਮਝ ਨਹੀਂ ਆਉਂਦੀ। ਤੁਸੀਂ ਜਿਨ੍ਹਾਂ ਤੇ ਮੈਂ ਚਾਹੁੰਦਾ ਵੀ ਕਾਰਵਾਈਆਂ ਕਰਾਉਣਾ ਚਾਹੁੰਦਾ, ਉਹਨਾਂ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ, ਕੋਈ ਕਾਰਵਾਈ ਨਹੀਂ ਕਰਦੇ ਤੁਸੀਂ। ਮੇਰੇ ਤੇ ਆ ਕੇ ਕਦੇ ਮੇਰੀ ਐਲਓਸੀ ਜਾਰੀ ਕਰਤੀ, ਕਦੇ ਮੈਨੂੰ ਏਅਰਪੋਰਟ ਤੋਂ ਫੜ ਲਿਆ, ਕਦੇ ਇਹ ਕਰ ਲਿਆ। ਇਹ ਕੋਈ ਗੱਲਾਂ ਨੇਗੀਆਂ, ਇਹ ਕੀ ਨੇਗੀਆਂ? ਆ ਹੁਣ ਆ ਨਵਾਂ ਜਿਹੜਾ ਇਹਨਾਂ ਨੇ ਆਹ ਚੀਜ਼ ਜਾਰੀ ਕਰੀ ਆ। ਇਸ ਕਰਕੇ ਸਮਾਂ ਹਰ ਇੱਕ ਦਾ ਆਉਂਦਾ ਜਾਂਦਾ ਰਹਿੰਦਾ, ਬਦਲਦਾ ਰਹਿੰਦਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਕੋਈ ਚੱਕਰ ਨਹੀਂ। ਤੁਹਾਡੀ ਵੀ ਸਰਕਾਰ ਦਾ ਕੋਈ ਬੜਾ ਲੰਮਾ ਸਮਾਂ ਨਹੀਂ ਰਹਿ ਗਿਆ, ਪਰ ਜੋ ਤੁਸੀਂ ਮਾੜੀਆਂ ਨੀਤੀਆਂ ਤੇ ਉਤਰੇ ਹੋਏ ਹੋ, ਨਾ ਮੈਂ ਅੱਜ ਬੋਲਣਾ ਬੰਦ ਕਰਾਂ, ਨਾ ਮੈਂ ਕੱਲ੍ਹ ਬੋਲਣਾ ਬੰਦ ਕਰਾਂ। ਤੁਸੀਂ ਵੱਧ ਤੋਂ ਵੱਧ ਕੀ ਕਰਨੀ ਸੀ? ਹੁਣ ਇੱਥੇ ਕੀ ਕਮੀ ਛੱਡੀ ਹੈ? ਅਰੈਸਟ ਪਾਉਣੀ ਸੀ, ਪਾ ਲੈਂਦੇ। ਤੁਸੀਂ ਇੱਥੇ ਅਰੈਸਟ ਪਾ ਲੈਂਦੇ, ਫਿਰ ਵੀ ਤੁਹਾਨੂੰ ਪਤਾ ਹੀ ਆ, ਤੁਸੀਂ ਉਹੀ ਜਦੋਂ ਅਰੈਸਟ ਪਾਉਣੀ ਮੈਨੂੰ ਲੈ ਜਾਂਦੇ। ਤੁਸੀਂ ਪਹਿਲਾਂ ਨਹੀਂ ਮੈਨੂੰ ਚੰਡੀਗੜ੍ਹੋਂ ਫੜ ਕੇ ਲੈ ਗਏ, ਉੱਥੋਂ ਏਅਰਪੋਰਟ ਤੋਂ ਵੀ ਫੜ ਕੇ ਲੈ ਗਏ ਹੋ, ਦਿੱਲੀ ਵੀ ਮੈਨੂੰ ਹਰਾਸਮੈਂਟ ਕਰਿਆ। ਤੁਸੀਂ ਇਹ ਕਰ ਕੀ ਰਹੇ ਹੋ? ਪਾ ਲਓ, ਅਰੈਸਟ ਪਾਉਣੀ ਸੀਗੀ, ਫਿਰ ਵੀ ਤੁਹਾਨੂੰ ਛੱਡਣਾ ਹੀ ਪੈਂਦਾ। ਪਹਿਲਾਂ ਵੀ ਤੁਸੀਂ ਮੇਰੇ ਤੇ ਪਰਚੇ ਪਾ ਕੇ ਬੜਾ ਜ਼ੋਰ ਲਾ ਲਿਆ, ਪਹਿਲਾਂ ਵੀ ਤਾਂ ਫਿਰ ਛੱਡਣਾ ਹੀ ਪਿਆ। ਇਸ ਕਰਕੇ ਲੋਕਾਂ ਨੂੰ ਪਤਾ, ਮੈਨੂੰ ਪਹਿਲਾਂ ਪਤਾ ਸੀਗਾ, ਇਸ ਕਰਕੇ ਮੈਂ ਦਿੱਲੀ ਏਅਰਪੋਰਟ ਨਹੀਂ ਉਤਰਿਆ। ਮੈਨੂੰ ਪਤਾ ਸੀਗਾ ਵੀ ਉੱਥੋਂ ਇਹਨਾਂ ਨੇ ਮੈਨੂੰ ਚੱਕਣਾ। ਇੱਥੋਂ ਜਦੋਂ ਮੈਂ ਸਾਰੀਆਂ ਆਪਣੀ ਲੀਗਲੀ ਟੀਮ ਨਾਲ ਗੱਲ ਕਰਾਉਣ ਤੋਂ ਬਾਅਦ, ਇਹਨਾਂ ਨੇ ਹਰਾਸਮੈਂਟ ਕਰਨ ਤੋਂ ਬਾਅਦ ਸਾਰਾ ਕੁਝ ਜਿਹੜਾ ਆ ਹੋਇਆ, ਇਹ ਚੀਜ਼ ਦੇ ਜ਼ਿੰਮੇਵਾਰ ਸਰਕਾਰੇ, ਤੂੰ ਯਾਦ ਰੱਖੀਂ ਤੇਰੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਕੀ ਆ। ਬਾਕੀ ਲੋਕਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਆਹ ਇਹਨਾਂ ਦੀਆਂ ਹਰਕਤਾਂ ਨੇਗੀਆਂ। ਆ ਹੁਣ ਮੇਰਾ ਪਾਸਪੋਰਟ ਜਮ੍ਹਾਂ ਕਰਨ ਤੋਂ ਬਾਅਦ ਜਿਹੜਾ ਮੈਨੂੰ ਇਹਨਾਂ ਨੇ ਨਵਾਂ ਚਿੱਠਾ ਦਿੱਤਾ।